ਜੀ।
Lawrence Bishnoi ਦੀ ਗੱਲ ਕਰਦੇ ਹਾਂ, ਉਹਦੀ ਕੋਈ ਵੀਡੀਓ ਹੋਵੇ, ਕੋਈ Interview ਹੋਵੇ, ਵਾਇਰਲ ਹੋ ਜੇ, ਕਿਸੇ ਜੇਲ੍ਹ 'ਚ ਹੋ ਜੇ, ਤਾਂ ਫਿਰ ਬਹੁਤ ਸਾਰੇ ਅਧਿਕਾਰੀ, ਬਹੁਤ ਸਾਰੀਆਂ ਜੇਲ੍ਹਾਂ ਵਾਲੇ ਫਿਰ ਉਹ ਆਪਦਾ ਪੱਲਾ ਛੁਡਾਉਂਦੇ ਫਿਰਦੇ ਰਹਿੰਦੇ ਆ। ਪਰ ਹੁਣ ਇਹ ਥੋੜ੍ਹਾ ਉਲਟਾ ਹੋ ਗਿਆ ਕੰਮ।
ਜੀ।
ਜਿਨ੍ਹਾਂ ਨੇ ਇਹ ਕਿਹਾ ਸੀ ਵੀ ਭਾਈ ਇਹ ਸਾਡੇ ਵੱਲੋਂ ਨਹੀਂ ਹੋਇਆ, ਸਾਡੇ ਕੋਲੇ ਨਹੀਂ ਹੋਇਆ, ਇਹ ਗੱਲ ਉਹਨਾਂ 'ਤੇ ਹੀ ਆ ਗਈ ਆ।
ਜੀ।
ਕੀ ਪੂਰਾ ਮਾਜਰਾ ਕੀ ਹੈ ਜੀ ਇਹ?
ਦੇਖੋ, ਗੱਲ ਇਹ ਆ ਕਿ ਇਹ ਵੀ ਗੱਲ ਉੱਥੇ ਸੱਚ ਝੂਠ ਨਾਲ ਜੁੜਦੀ ਹੈ।
ਜੀ।
ਉਹ ਕਹਿੰਦੇ ਹੁੰਦੇ ਆ ਨਾ ਕਿ ਕਿਸੇ ਨੂੰ ਬੁਰਾ ਲੱਗੇ ਇਹੋ ਜਿਹਾ ਸੱਚ ਜ਼ਰੂਰ ਬੋਲ ਦਿਓ।
ਜੀ।
ਕਿਸੇ ਨੂੰ ਬੁਰਾ ਲੱਗੇ ਇਹੋ ਜਿਹਾ ਸੱਚ ਜ਼ਰੂਰ ਬੋਲ ਦਿਓ, ਪਰ ਜੋ ਸੱਚ ਲੱਗੇ ਇਹੋ ਜਿਹਾ ਝੂਠ ਕਦੇ ਨਾ ਬੋਲੋ।
ਬਿਲਕੁਲ। ਬਿਲਕੁਲ, ਕਿਆ ਬਾਤ।
ਇਹ ਬਹੁਤ ਵੱਡੀ ਗੱਲ ਹੈ।
ਵਾਹ।
ਮਤਲਬ ਕਿ ਦੇਖੋ ਤੁਸੀਂ ਕਿ ਜਿਸ ਵੇਲੇ ਇਹ Interview ਪ੍ਰਸਾਰਿਤ ਹੁੰਦੀ ਹੈ, ਮੈਨੂੰ ਯਾਦ ਹੈ ਅਸੀਂ ਉਸ ਦਿਨ ਵਾਲੀਬਾਲ ਗਰਾਊਂਡ 'ਚ ਵਾਲੀਬਾਲ ਖੇਡ ਰਹੇ ਸੀਗੇ ਤੇ ਉਸੇ ਵੇਲੇ ਮਤਲਬ ਕਿ ਖਬਰ ਆਈ ਤੇ ਪੂਰੀਆਂ ਪੱਤਰਕਾਰਾਂ ਦੀਆਂ ਘੰਟੀਆਂ ਖੜਕ ਗਈਆਂ।
ਜੀ। ਜੀ। ਜੀ।
ਅਸੀਂ ਵੀ ਹੈਰਾਨ ਸੀਗੇ ਕਿ ਯਾਰ ਇਹ ਬਹੁਤ ਵੱਡੀ ਗੱਲ ਆ ਕਿ ਚਲੋ ਵੀਡੀਓ ਆ ਜਾਣੀ, ਕੋਈ ਵੀਡੀਓ ਕਾਲ ਹੋ ਜਾਣੀ, ਇਹ ਸਾਰੀਆਂ ਚੀਜ਼ਾਂ ਮੰਨਣ ਯੋਗ ਨੇ ਕਿ ਫੋਨ ਯੂਜ਼ ਹੁੰਦੇ ਆ।
ਬਿਲਕੁਲ।
ਔਰ ਫੋਨ ਯੂਜ਼ ਮੈਂ 2002 ਚ ਹੁੰਦੇ ਵੇਖੇ ਆ।
ਜੀ।
ਉਦੋਂ ਤੇ ਸ਼ਾਇਦ ਬਹੁਤੇ ਲੋਕ ਜਿਹੜੇ ਅੱਜ ਦੀ ਜਨਰੇਸ਼ਨ ਚ ਹੋਣਗੇ, ਹਾਂਜੀ, ਉਹ ਮਤਲਬ ਕਿ ਸ਼ਾਇਦ ਜਵਾਨ ਬਾਅਦ ਚ ਹੋਏ ਆ, ਸ਼ਾਇਦ ਉਦੋਂ ਕਈ ਜੰਮੇ ਵੀ ਨਾ ਹੋਣ, ਤੇ ਉਦੋਂ ਬਹੁਤੇ ਲੋਕਾਂ ਕੋਲ ਫੋਨ ਨਹੀਂ ਸੀ ਹੁੰਦਾ।
ਫੋਨ ਹੀ ਨਹੀਂ ਹੁੰਦੇ ਸੀ, ਹੈ ਨਾ ਜੀ। ਜੀ ਜੀ। ਬਿਲਕੁਲ।
ਮੈਂ ਉਹਨਾਂ ਟਾਈਮਾਂ 'ਚ ਉੱਥੇ ਫੋਨ ਯੂਜ਼ਿੰਗ ਵੇਖੀ ਆ, ਮੈਂ ਕੀਤੀ ਨਹੀਂ, ਮੈਂ ਐਵੇਂ ਕਹਾਂ ਵੇਖੀ ਆ ਮੈਂ, ਠੀਕ ਹੈ ਜੀ।
ਹੂੰ। ਜੀ। ਹੂੰ। ਜੀ।
ਉਹ ਕਿਵੇਂ ਸੈੱਟ ਕਰਕੇ ਰੱਖੇ ਜਾਂਦੇ ਸੀਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਯਾਦ ਆ। ਅੱਛਾ, ਇਹ ਬੜੀ ਹੈਰਾਨ ਕਰਨ ਵਾਲੀ ਗੱਲ ਸੀ ਕਿ ਯਾਰ ਜੇਲ੍ਹ ਦੇ ਵਿੱਚੋਂ ਐਡੀ ਲੰਮੀ Interview ਕਿਵੇਂ ਹੋ ਗਈ।
ਜੀ।
ਅੱਛਾ, ਉਹ ਤੋਂ ਬਾਅਦ ਮੈਦਾਨ 'ਚ ਆ ਜਾਂਦੇ ਨੇ ਡੀਜੀਪੀ ਯਾਦਵ।
ਜੀ ਜੀ।
ਜਿਹੜੇ DGP Yadav ਸਾਹਿਬ ਆ, ਉਹ ਕਹਿੰਦੇ ਹਾਂ ਹਾਂ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਕਿ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਕਿ ਬਈ ਇਹ Interview ਹੋ ਜਾਵੇ।
Interview ਹੋ ਜੇ, ਬਿਲਕੁਲ।
ਉਧਰੋਂ ਨੇਗੀ ਸਾਹਿਬ ਜਿਹੜੇ ਜੇਲ੍ਹ ਦੇ ਸੁਪਰੀਡੈਂਟ ਨੇ,
ਜੀ।
ਉਹ ਮਤਲਬ ਕਿ ਕਹਿੰਦੇ ਕਿ ਜੈਮਰ ਲੱਗੇ ਹੋਏ ਯਾਰ, ਇੱਥੇ ਫੋਨ ਦੀ ਯੂਜ਼ਿੰਗ ਹੀ ਨਹੀਂ ਹੈਗੀ।
ਹੂੰ।
ਚਲੋ ਭਾਈ ਤੁਸੀਂ ਠੀਕ ਕਹਿ ਰਹੇ ਜੇ।
ਜੀ।
ਉਹ ਤੋਂ ਕੁਝ ਹਫ਼ਤੇ ਪਹਿਲਾਂ ਹੀ ਜਿਹੜਾ ਚਾਰਜ ਸੀ ਜੇਲ੍ਹਾਂ ਦਾ, ਉਹ ਲੈ ਲਿਆ ਸੀ ਮਾਨ ਸਾਹਿਬ ਨੇ।
ਜੀ।
Bhagwant Mann ਹੋਰੀ ਜੇਲ੍ਹ ਮੰਤਰੀ ਬਣ ਚੁੱਕੇ ਸੀ।
ਜੀ ਜੀ।
ਇਹਦਾ ਮਤਲਬ ਹੈ ਕਿ ਜੇਲ੍ਹ ਮੰਤਰੀ ਵੀ, Bhagwant Mann ਵੀ ਇਸ ਸਾਰੇ ਝੂਠ ਦੇ ਵਿੱਚ ਸ਼ਾਮਲ ਸੀ।
ਜੀ। ਜੀ ਜੀ।
ਝੂਠ ਕੀ ਸੀਗਾ? ਜਦੋਂ ਇਹਨਾਂ ਨੇ ਕਿਹਾ ਕਿ ਬਠਿੰਡੇ ਦੇ ਵਿੱਚ ਤੇ ਫੋਨ ਦੀ ਯੂਜ਼ਿੰਗ ਹੋ ਹੀ ਨਹੀਂ ਸਕਦੀ,
ਹੂੰ।
ਇੱਕ RTI ਦੇ ਨਾਲ ਜਾਣਕਾਰੀ ਮਿਲੀ ਕਿ ਉੱਥੇ ਪਿਛਲੇ 8-10 ਮਹੀਨਿਆਂ 'ਚ ਜਾਂ ਸਾਲ ਦੇ ਵਿੱਚ ਵਿੱਚ ਕਿ ਤਕਰੀਬਨ 2 ਦਰਜਨ ਮੋਬਾਈਲ ਬਰਾਮਦ ਹੋਏ ਨੇ।
ਜੀ। ਜੀ। ਹੂੰ।
ਅੱਛਾ, ਉਸ ਤੋਂ ਚੰਦ ਦਿਨ ਬਾਅਦ 4 ਮੋਬਾਈਲ ਫੇਰ ਫੜੇ ਗਏ ਜਿੱਦਣ ਇਹਨਾਂ ਨੇ ਝੂਠ ਬੋਲਿਆ ਬਈ ਯਾਰ ਜੇ ਜੈਮਰ ਲੱਗੇ ਨੇ, ਫੋਨ ਦੀ ਯੂਜ਼ਿੰਗ ਉੱਥੇ ਹੋ ਹੀ ਨਹੀਂ ਸਕਦੀ, ਤਾਂ ਜਿਹੜੇ ਉਹ ਮੋਬਾਈਲ ਸੀਗੇ ਕਿ ਉਹ ਇਨਹੇਲਰ ਸੀਗੇ ਕਿ ਉਹਨਾਂ ਨਾਲ ਸਾਹ ਸੌਖਾ ਆ ਜਾਂਦਾ ਸੀਗਾ?
ਜੀ। ਜੀ। ਹੂੰ। ਹਾਂ ਬਿਲਕੁਲ, ਵੀ ਉਹਨਾਂ ਦਾ ਕੰਮ ਕੀ ਸੀ ਉੱਥੇ?
ਬਿਲਕੁਲ।
ਜੀ।
ਅੱਛਾ, ਫਿਰ ਇੱਕ ਚੀਜ਼ ਹੋਰ ਵਾਪਰਦੀ ਹੈ, ਇਹ ਚੀਜ਼ਾਂ ਜੋੜ ਕੇ ਵੇਖੋ ਕਿ ਕਿਵੇਂ ਇਹ ਫਸੇ ਨੇ।
ਜੀ।
ਚਲੋ ਰੌਲਾ ਪਿਆ, ਇਹਨਾਂ ਨੂੰ ਇਹ ਸੀ ਕਿ 2-4 ਦਿਨ ਖਬਰਾਂ ਲੱਗਣਗੀਆਂ, ਇੱਧਰ ਮਤਲਬ ਕਿ ਮਾਮਲਾ ਜਿਹੜਾ ਸੈੱਟ ਹੋ ਜਾਊਗਾ।
ਜੀ।
ਹੁੰਦਾ ਕੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਮੁਜਰਮ ਜਿਹੜਾ ਸੀਗਾ, ਉਹ ਪੋਸਕੋ ਐਕਟ ਲੱਗਦਾ ਜਿਹੜਾ, ਉਹਦੇ ਤਹਿਤ ਸੰਗਰੂਰ ਜੇਲ੍ਹ 'ਚ ਬੰਦ ਸੀ।
ਜੀ। ਜੀ ਜੀ।
ਉਹਨੇ ਪੀੜਤਾ ਨੂੰ ਹੀ ਇੱਕ ਵੀਡੀਓ ਭੇਜ ਦਿੱਤਾ। ਮਾਮਲਾ High Court 'ਚ ਚਲ ਗਿਆ। High Court ਨੇ ਆਖਿਆ ਇੰਨੀ ਅੰਨੀ ਮੱਚੀ ਪੰਜਾਬ ਦੀਆਂ ਜੇਲ੍ਹਾਂ 'ਚ ਕਿ ਪੋਸਕੋ ਐਕਟ ਦੇ ਵਿੱਚ ਜਿਹੜਾ ਬੰਦ ਆ ਬਈ ਉਹ ਭੇਜ ਰਿਹਾ।
ਹੂੰ। ਹੂੰ।
ਤਾਂ ਉਹ ਤੋਂ ਬਾਅਦ ਸੁਖਮ ਸਾਹਿਬ ਉਹਨਾਂ ਨੇ ਸਵੈ ਨੋਟਿਸ ਲੈ ਲਿਆ ਇਸ ਚੀਜ਼ ਦਾ, ਤੇ ਉਹਦੇ ਵਿੱਚ ਇਹ ਜਿਹੜੀ Interview ਸੀ ਉਹ ਆ ਗਈ, ਇਹ ਇਸ ਤਰ੍ਹਾਂ ਮਸਲਾ ਅੱਗੇ ਵਧਿਆ।
ਜੀ। ਆ ਗਈ ਬਿਲਕੁਲ। ਜੀ।
ਤੇ ਜਦੋਂ ADGP ਜੇਲ੍ਹਾਂ ਹੁੰਦੇ ਸਨ ਨਾ ਅਰੁਣਪਾਲ ਸਿੰਘ, ਜਦੋਂ ਉਹਨਾਂ ਨੇ ਪੈਂਦੀ ਸੱਟੇ ਬਠਿੰਡੇ ਜੇਲ੍ਹ ਦਾ ਵਿਜ਼ਿਟ ਕੀਤਾ, ਮੈਂ ਕਿਹਾ ਲਓ ਜੀ ਫਸ ਗਿਆ, ਫਸ ਗਿਆ ਹੁਣ ਤਾਂ ਕੰਮ।
ਜੀ ਜੀ। ਜੀ। ਹੂੰ।
ਅਸੀਂ ਉਦੋਂ ਵੀ ਬੜੇ ਅੰਦਾਜ਼ੇ ਲਾਏ, ਕਿਆਫੇ ਲਾਏ।
ਜੀ।
ਜਿਹੜੀ ਬਠਿੰਡੇ ਦੀ ਜੇਲ੍ਹ ਆ, ਮੇਰਾ ਇੱਕ ਮਿੱਤਰ ਆ, ਬੜਾ ਕਹਿ ਲਓ ਕਿ ਇਮਾਨਦਾਰੀ ਆਦਮੀ ਆ, ਉਹਨੇ ਆਖਿਆ ਜੇਲ੍ਹ ਦੇ ਪਿੱਛੇ ਮੋਰ ਬੋਲਦਾ ਹੈ,
ਜੀ ਜੀ। ਹੂੰ। ਅੱਛਾ।
ਮੋਰ ਦੀ ਆਵਾਜ਼ ਆ ਰਹੀ ਸੀ ਉਸ Interview 'ਚ।
ਜੀ। ਜੀ।
ਅਸੀਂ ਵੇਖਿਆ ਠੀਕ ਹੈ ਰਾਜਸਥਾਨ 'ਚ ਵੀ ਮੋਰ ਆ ਤੇ ਲਾਰੈਂਸ ਰਾਜਸਥਾਨ ਵੀ ਰਿਹਾ,
ਜੀ ਜੀ।
ਪਰ ਰਾਜਸਥਾਨ ਵਾਲੇ ਕਹਿੰਦੇ ਕਿ ਸਾਡੇ ਤੇ ਇੱਥੇ Interview ਹੋਈ ਨਹੀਂ। ਉਹ ਮੋਰ ਦੀ ਮਾੜੀ ਮਾੜੀ ਆਵਾਜ਼ ਤੁਸੀਂ ਅੱਜ ਵੀ ਦੇਖ ਲਿਓ।
ਜੀ ਜੀ।
ਤਾਂ ਜਦੋਂ ਅਸੀਂ ਉਹ ਗੂਗਲ ਮੈਪ ਤੇ ਪਾਈ, ਇੱਥੇ ਹੀ ਬੈਠੇ ਸੀ ਸਾਰੇ ਅਸੀਂ ਸਟੂਡੀਓ 'ਚ, ਦੇਖਿਆ ਉਹ ਜਿਹੜੀ ਬਠਿੰਡੇ ਵਾਲੀ ਜੇਲ੍ਹ ਆ, ਤੇ ਫਿਰ ਲਾਗੇ ਪਾਸਿਓਂ ਪਤਾ ਕੀਤਾ, ਫਿਰ ਜੇਲ੍ਹ ਦੇ ਅੰਦਰੂਨੀ ਢਾਂਚੇ ਦੀ ਜਾਣਕਾਰੀ ਹਾਸਲ ਕੀਤੀ ਕਿ ਰਾਜਸਥਾਨ ਦੀ ਕਿਸ ਤਰ੍ਹਾਂ ਦੀ ਹੈ, ਇੱਥੋਂ ਦੀ ਕਿਸ ਤਰ੍ਹਾਂ ਦੀ ਹੈ, ਕਿਉਂਕਿ ਜਿਹੜੀਆਂ ਪੁਰਾਣੀਆਂ ਜੇਲ੍ਹਾਂ ਉਹਨਾਂ ਦਾ ਢਾਂਚਾ ਪਿੱਛੇ ਨਾ ਹੋਰ ਕਿਸਮ ਦਾ ਹੁੰਦਾ, ਦੀਵਾਰਾਂ ਜਾਂ ਕਲੀ ਵਗੈਰਾ ਜਿਹੜੀ ਹੋਈ ਹੁੰਦੀ ਆ, ਸੀਖਾਂ ਦਾ ਵੀ ਫਰਕ ਹੁੰਦਾ ਕਈ ਵਾਰ।
ਹੂੰ। ਜੀ। ਜੀ। ਜੀ।
ਜਿਹੜੀਆਂ ਨਵੀਆਂ ਜੇਲ੍ਹਾਂ ਬਣੀਆਂ ਇਹਨਾਂ ਦਾ ਤੱਤ ਫਟ ਪਤਾ ਲੱਗ ਜਾਂਦਾ ਕਿ ਨਵੀਂ ਜੇਲ੍ਹ ਆ।
ਤਾਂ ਬਠਿੰਡਾ ਨਵੀਂ ਜੇਲ੍ਹ ਸੀ, ਤਾਂ ਲੋਕੇਸ਼ਨ ਵੀ ਇਸ ਤਰ੍ਹਾਂ ਦੀ ਹੈ, ਬਾਹਰ-ਬਾਹਰ ਹੈ, ਝਿਰੀ ਹੈ ਕੋਲ।
ਹੂੰ। ਜੀ। ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਉਹ ਚੀਜ਼ਾਂ ਰਲਦੀਆਂ ਗਈਆਂ ਤੇ ਸ਼ੱਕ ਜਿਹੜਾ ਸੀ ਉਹ ਪੁਖਤਾ ਹੁੰਦਾ ਗਿਆ ਕਿ ਇਹ ਮੰਨਣ ਜਾਂ ਨਾ ਮੰਨਣ, ਇਹ ਕਦੇ ਕਹਿ ਦੇਣਾ ਵੇਖੋ ਜੀ ਉਹਦੇ ਵਾਲ ਇਦਾਂ ਸੀ, ਮੁੱਛਾਂ ਇਦਾਂ ਸੀ, ਕਦੇ ਕਹਿ ਦੇਣ ਲੀੜੇ ਇਦਾਂ ਸੀ, ਉਹ ਸਭ ਝੂਠ ਨਿਕਲਦਾ ਗਿਆ।
ਹੂੰ। ਜੀ।
ਤੇ ਅਖੀਰ ਹੁਣ ਕੱਲ ਬਿਲਕੁਲ ਹੀ ਇਹ ਝੂਠੇ ਪੈ ਗਏ ਆ। ਪਰ ਇਹ ਹੁਣ ਇਹਨਾਂ ਦੇ ਜਿਹੜੇ ਸਮਰਥਕ ਆ ਢੀਠ ਹੋ ਚੁੱਕੇ, ਉਹ ਵੀ ਇਹਨਾਂ ਵਾਂਗੂ ਕੁਝ ਦੋ ਰਤੀਆਂ ਵੱਧ ਹੀ ਹੋ ਸਕਦੇ ਆ।
ਜੀ।
ਇਹਨਾਂ ਨੇ ਕਦੇ ਇਹਨਾਂ ਚੀਜ਼ਾਂ ਤੇ ਕੋਈ ਪਛਤਾਵਾ ਕਰਨਾ ਕਿ ਅਸੀਂ ਇਹ ਗੁਨਾਹ ਕੀਤਾ, ਕਿ ਅਸੀਂ ਸੱਚ ਨੂੰ ਪ੍ਰਵਾਨ ਨਹੀਂ ਕੀਤਾ, ਅਸੀਂ ਲਾ ਕਾਨੂੰਨੀ ਨੂੰ ਜਾਂ ਕਹਿ ਲਓ ਕਿ ਜੋ ਸਾਡੇ ਇੱਥੇ ਵਾਪਰਿਆ ਕਿ ਅਸੀਂ ਉਹਨੂੰ ਸਵੀਕਾਰ ਕਰਨ 'ਚ ਗੁਰੇਜ਼ ਕੀਤਾ ਹੈ।
ਜੀ। ਜੀ ਜੀ। ਜੀ।
ਇਹਨਾਂ ਨੇ ਇਸ ਚੀਜ਼ ਵੱਲ ਆਉਣਾ ਹੀ ਨਹੀਂ ਕਦੇ।
ਜੀ। ਹੂੰ ਹੂੰ ਬਿਲਕੁਲ ਮੰਨਣਾ ਨਹੀਂ, ਬਿਲਕੁਲ।
ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ ਇਹ ਆ ਕਿ ਜਦੋਂ ਕੋਈ ਚੋਰ ਫੜਿਆ ਜਾਂਦਾ ਹੈ ਪੋਲੀਟੀਕਲ ਸਿਸਟਮ ਦੇ ਵਿੱਚ, ਉਹ ਕਹਿੰਦਾ ਕਿ ਯਾਰ ਦੂਜੇ ਚੋਰ ਨੂੰ ਵੀ ਫੜੋ, ਉਹ ਮੇਰੇ ਤੋਂ ਵੀ ਵੱਡਾ।
ਜੀ।
ਉਹ ਇਹ ਨਹੀਂ ਕਹੇਗਾ ਕਿ ਮੈਂ ਚੋਰ ਆ, ਮੈਂ ਮਤਲਬ ਕਿ ਫੇਲ ਹੋ ਗਿਆ।
ਜੀ ਜੀ।
ਉਹ ਆਪਣੀ ਜ਼ਿੰਮੇਵਾਰੀ ਜਾਂ ਆਪਣਾ ਪਛਤਾਵਾ ਜ਼ਾਹਰ ਨਹੀਂ ਕਰੇਗਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹੇਗਾ ਦੂਜੇ ਨੂੰ ਕਿਉਂ ਨਹੀਂ ਫੜਦੇ, ਦੂਜਾ ਮੇਰੇ ਤੋਂ ਵੀ ਵੱਡਾ।
ਹੂੰ।
ਤਾਂ ਮਤਲਬ ਕਿ ਇਹ ਕਹਾਣੀ ਹੈ। ਹੁਣ ਜਿਹੜੀ ਇਹਨਾਂ ਨੇ ਜਾ ਕੇ ਉੱਥੇ ਰਿਪੋਰਟ ਦਾਖਲ ਕੀਤੀ ਆ, ਉਹਦੇ 'ਚ ਮੰਨ ਗਏ ਕਿ ਸਿਗਨਲ ਐਪ ਦੇ ਰਾਹੀਂ ਜੀ ਇਹ ਸਭ ਕੁਝ ਹੋਇਆ।
ਜੀ।
ਪਹਿਲਾਂ ਤੇ ਜਾ ਕੇ ਕਹਿੰਦੇ ਸੀ High Court 'ਚ ਇਹ ਲੱਭਣਾ ਹੀ ਔਖਾ ਜੀ, ਕਿਹੜੀ ਐਪ ਰਾਹੀਂ ਹੋਇਆ ਗਿਆ, ਮਤਲਬ ਕਿ ਨੈਟਵਰਕ ਲੱਭਣਾ ਹੀ ਔਖਾ।
ਹੂੰ। ਹਾਂ ਬਿਲਕੁਲ।
ਉਹਨਾਂ ਨੇ ਜਦੋਂ ਝਾੜਾਂ ਫਟਕਾਰਾਂ ਪਾਈਆਂ, ਹੁਣ ਸਿਗਨਲ ਐਪ ਦਾ ਵੀ ਜ਼ਿਕਰ ਆ ਗਿਆ।
ਹੌਲੀ ਹੌਲੀ ਲੱਭ ਗਿਆ ਸਾਰਾ ਕੁਛ। ਹੂੰ।
ਕਹਿੰਦੇ ਜੀ ਪੰਜਾਬ ਦੀ ਹਦੂਦ 'ਚ ਇਹ Interview ਹੋਈ ਆ, ਬਾਕੀ ਥੋੜਾ ਸਾਨੂੰ ਸਮਾਂ ਦੇ ਦਿਓ, ਜਾਂਚ ਪੜਤਾਲ ਚੱਲੀ ਜਾਂਦੀ ਆ।
ਜੀ। ਜੀ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਸਰਕਾਰ ਦੀ ਹੋਰ ਫਜ਼ੀਹਤ ਆ। ਇਹ ਤੇ ਸ਼ੁਕਰ ਕਰੋ ਜਲੰਧਰ ਦੀਆਂ ਵੋਟਾਂ ਤੋਂ ਕਹਿ ਲਓ ਕਿ ਪੈਣ ਤੋਂ ਬਾਅਦ ਹੀ ਇਹ ਖਬਰ ਜਿਹੜੀ ਹੈ ਸ਼ਾਮ ਨੂੰ ਨਸ਼ਰ ਹੋਈ ਆ ਕੱਲ, ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਤਕਾਣਾ ਢਲੇ ਤੋਂ ਇਹ ਜਿਹੜੀ ਨਸ਼ਰ ਹੋਈ ਆ, ਨਹੀਂ ਤਾਂ ਇਹਨਾਂ ਦਾ ਨੁਕਸਾਨ ਹੋ ਜਾਣਾ ਸੀਗਾ ਜੇ ਇੱਕ ਦੋ ਦਿਨ ਪਹਿਲਾਂ ਇਹ ਪਟਾਕਾ ਪੈ ਜਾਂਦਾ।
ਜੀ। ਹੂੰ। ਬਿਲਕੁਲ ਬਿਲਕੁਲ। ਜੀ। ਜੀ।
ਪਰ ਇਹਨਾਂ ਨੂੰ ਮੰਨਣਾ ਚਾਹੀਦਾ ਕਿ ਤੁਸੀਂ ਝੂਠ ਬੋਲਿਆ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ, ਤੁਸੀਂ ਪਰਦਾ ਪਾਇਆ।
ਜੀ। ਹੂੰ ਬਿਲਕੁਲ। ਜੀ।
ਪਰ ਮੇਰੀ ਗਰੰਟੀ ਆ ਕਿ ਇਹ ਬੰਦੇ ਕਦੇ ਮੰਨਣਗੇ ਨਹੀਂ, ਕਿਉਂਕਿ ਪੱਕ ਚੁੱਕੇ ਆ। ਇੱਕ ਹੁੰਦਾ ਨਾ ਜਿੱਦਾਂ ਆਪਾਂ ਕਹਿ ਲਈਏ ਕਿ ਬਈ ਫਲਾਣੇ ਬੰਦੇ ਨੂੰ ਆਪਾਂ ਕਹਿੰਦੇ ਯਾਰ ਇਹ ਬੰਦਾ ਤਾਂ ਨਾ ਹੁਣ ਹੋ ਜਾਂਦਾ ਨਾ ਠੋਕਰਾਂ ਖਾ ਖਾ ਕੇ ਗੋਲ ਹੋ ਜਾਂਦਾ। ਕਹਿੰਦੇ ਇਹ ਇਹਨਾਂ ਦਾ ਹਾਲ ਇਹ ਆ ਕਿ ਇਹ ਹੁਣ ਬੇਸ਼ਰਮੀਆਂ ਵੱਟ ਵੱਟ ਕੇ ਵੱਟ ਵੱਟ ਕੇ ਕਹਿ ਲਓ ਕਿ ਬੇਲ ਬਣ ਚੁੱਕੇ।
ਸਹੀ ਹੈ ਜੀ। ਬਿਲਕੁਲ।
ਬੇਲ ਦਾ ਪਤਾ ਨਾ ਪਿੰਡਾਂ 'ਚ ਰੱਸੇ ਤੋਂ ਮੋਟੀ ਹੁੰਦੀ ਬੇਲ, ਇਹ ਬੇਲ ਬਣ ਚੁੱਕੇ ਨੇ, ਇਹਨਾਂ ਨੂੰ ਕੁਝ ਨਹੀਂ ਹੈ।
ਜੀ। ਜੀ ਜੀ। ਬਿਲਕੁਲ ਬਿਲਕੁਲ। ਜੀ।